ਅੱਜ ਜੀ ਰੁਸਤਮ ਨੂੰ ਆ ਗਿਆ ਫਰੇਮਾ, ਤੇ ਹੋ ਸਕੇ ਤਾਂ ਆਪਣੇ ਕੋਲੇ ਅੱਜ ਬਰੋਟੋਸੈਲ ਹੈ ਨਹੀਂ ਸੀ। ਆਹ ਦੇਖ ਲਓ, ਇਹਨੇ ਜਗਾਲੀ ਵੀ ਬਾਹਰ ਮਾਰੀ ਕਿਉਂਕਿ ਇੱਕਦਮ ਇਹਨੇ ਢਿੱਡ ਚੱਕ ਲਿਆ। ਆਹ ਵੇਖ ਲਓ ਫਰੇਮਾ, ਤੇ ਇੱਕ ਵਾਰੀ ਇਹਨੂੰ ਜਰਦਾ ਦਿੱਤਾ 3-1 ਦਾ ਬਣਾ ਕੇ। ਹੁਣ ਪਿਆਵਾਂਗੇ ਦੁੱਧ ਬਾਈ, ਛੇਤੀ ਹੋਰ ਚੋਨੇ ਆ, ਘੱਟੋ ਘੱਟ ਲੀਟਰ ਦੁੱਧ ਮਾਰਾਂਗੇ। ਉਸ ਤੋਂ ਬਾਅਦ ਨਾਲ ਦੀ ਨਾਲ ਬਰੋਟੋਸੈਲ ਵੀ ਲਿਆਵਾਂਗੇ। ਆਹ ਵੇਖੋ, ਗਾਲੀ ਕਰੀ ਜਾਂਦਾ ਤੇ ਕੱਢੀ ਜਾਂਦਾ ਇਹ। ਜਰਦੇ ਦੇਣ ਦਾ ਵੇਖੋ ਜੀ ਫਾਇਦਾ, ਰਿਜ਼ਲਟ 2-3 ਮਿੰਟਾਂ ਬਾਅਦ ਮਿਲ ਜਾਂਦਾ ਹੈ। ਬੱਚੇ ਨੇ ਪਿਸ਼ਾਬ ਕਰ ਲਿਆ, ਸਮਝ ਲਓ ਵੀ ਇਹਦਾ ਫਰੇਮਾ ਰਿਕਵਰ ਹੋ ਗਿਆ, ਠੀਕ ਹੈ। ਤੇ ਹੁਣ ਆਪਾਂ ਦੁੱਧ ਦੀ ਬੋਤਲ ਵੀ ਭਰ ਲਈ ਆ ਲੀਟਰ ਵਾਲੀ, ਇਹ ਵੀ ਇੱਕ ਨੂੰ ਭਰ ਕੇ ਦੇ ਦਾਂਗੇ, ਕਿਉਂਕਿ ਕਿਸੇ ਵੀ ਖਾਸ ਕਰਕੇ ਫਰੇਮੇ ਵਾਲੇ ਮੈਟਰ ਦੇ ਵਿੱਚ ਰਿਸਕ ਨਾ ਲਿਆ ਕਰੋ। ਇਹ ਇਲਾਜ ਤੁਰੰਤ ਕਰਿਆ ਕਰੋ। ਐ ਨਾ ਸੋਚਿਆ ਕਰੋ ਜੇ ਕੋਈ ਘਰੋਂ ਫੋਨ ਕਰਦੇ ਆਉਣਾ ਜਾਂ ਕੋਈ ਨਹੀਂ, ਦੇਖ ਲਓ ਡਾਕਟਰ ਨੂੰ, ਨਹੀਂ, ਸਭ ਤੋਂ ਪਹਿਲਾਂ ਆਪ। ਅਫਰੇਮਾ ਜਾਨਵਰ ਨੂੰ ਇੰਨਾ ਟਾਈਮ ਨਹੀਂ ਦਿੰਦਾ ਬਈ, ਫਿਰ ਹੱਥੋਂ ਆਪਾਂ ਜਾਨਵਰ ਖੋਹ ਲੈਂਦੇ ਆ। ਤੇ ਬਸ ਆਹੀ ਹੈ, ਇਹਨੇ ਸੈੱਟ ਹੋ ਜਾਣਾ। ਹੁਣ ਪਿਸ਼ਾਬ ਕਰ ਲਿਆ, ਹੁਣ ਮੇਰਾ ਵੀ ਮਨ ਟਿਕ ਗਿਆ। ਤੇ ਨਹੀਂ ਜਿਵੇਂ ਗਾਲੀ ਸਿੱਟੀ ਜਾਂਦਾ, ਜਗਾਲੀ ਪੱਟੀ ਜਾਂਦਾ, ਬਹੁਤ ਔਖਾ ਹੋ ਗਿਆ ਸੀਗਾ। ਬਾਕੀ ਐ ਹੁੰਦਾ ਕਈਆਂ ਨੂੰ ਐ ਹੁੰਦਾ ਵੀ ਰਜਾ ਕੇ ਪਾਈ ਹੋਣੀ ਹੈ ਵੀਡੀਓ। ਆ ਬਾਕੀ ਦੇਖ ਲਓ ਬਈ, ਸਾਰੀਆਂ ਡਿੱਗੀਆਂ ਨੇ ਕੁੱਖਾਂ। ਆਹ ਸੁਲਤਾਨ ਦੀ ਦੇਖ ਲਓ।